ਜ਼ਿਲ੍ਹਾ ਚੋਣ ਅਫਸਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਦੀ ਅਗਵਾਈ ਵਿੱਚ "ਯੂਥ ਚੱਲਿਆ ਬੂਥ" ਦੇ ਬੈਨਰ ਹੇਠ ਵੋਟਰ ਜਾਗਰੂਕਤਾ ਰੈਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਆਮ ਖਾਸ ਬਾਗ ਤੱਕ ਕੱਢੀ ਗਈ। ਇਸ ਮੌਕੇ ਜਿੱਥੇ ਰੈਲੀ ਵਿੱਚ ਸ਼ਾਮਲ ਹੋਣ ਨੌਜਵਾਨਾਂ ਵੱਲੋਂ ਵੋਟਰ ਪ੍ਰਣ ਬੋਰਡ ਉੱਤੇ ਦਸਤਖਤ ਕਰਕੇ ਵੋਟ ਪਾਉਣ ਦਾ ਅਹਿਦ ਲਿਆ ਗਿਆ ਹੈ, ਉੱਥੇ ਰੈਲੀ ਵਿੱਚ ਵੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਗਿਆ। ਇਸ ਦੌਰਾਨ ਸ਼੍ਰੀਮਤੀ ਸ਼ੇਰਗਿੱਲ ਵੱਲੋਂ ਨੌਜਵਾਨਾਂ ਦੀਆਂ ਟੀ-ਸ਼ਰਟਾਂ ਤੇ ਵੋਟਰ ਜਾਗਰੂਕਤਾ ਸਟਿੱਕਰ ਲਗਾਏ ਗਏ ਤੇ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਸ਼ੇਰਗਿੱਲ ਨੇ ਕਿਹਾ ਹੈ ਕਿ ਲੋਕ ਸਭਾ ਚੋਣਾਂ ਲਈ ਦਿੱਤੇ ਇਸ ਵਾਰ 70 ਪਾਰ ਦੇ ਟੀਚੇ ਨੂੰ ਸਫਲਤਾ ਨਾਲ ਹਾਸਲ ਕਰਨ ਦੇ ਮੰਤਵ ਨਾਲ ਸਵੀਪ ਪ੍ਰੋਗਰਾਮ ਅਧੀਨ ਜ਼ਿਲ੍ਹੇ ਅੰਦਰ ਜੰਗੀ ਪੱਧਰ ਤੇ ਜਿਹੜਾ ਕਿ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ। ਉਸੇ ਤਹਿਤ ਵਿਸ਼ੇਸ਼ ਜਿਹੜੇ ਕਿ ਤੌਰ ਤੇ ਉੱਤੇ ਨੌਜਵਾਨਾਂ ਨੂੰ ਵੋਟ ਪਾਉਣ ਲਈ ਜਾਗਰੂਕ ਕਰਨ ਵਾਸਤੇ ਇਹ ਰੈਲੀ ਕੱਢੀ ਗਈ ਹੈ। ਜ਼ਿਲ੍ਹਾ ਚੋਣ ਅਫਸਰ ਨੇ ਦੱਸਿਆ ਕਿ ਇਸ ਤੋਂ ਇਲਾਵਾ ਸਵੀਪ ਟੀਮਾਂ ਘਰ ਘਰ ਜਾ ਕੇ ਵੋਟਰਾਂ ਨੂੰ 1 ਜੂਨ ਨੂੰ ਹੋਣ ਵਾਲੀਆਂ ਵੋਟਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਲਈ ਪ੍ਰੇਰਿਤ ਕਰ ਰਹੀਆਂ ਹਨ। ਵੋਟਾਂ ਪਾਉਣ ਦਾ ਸਮਾਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੈ।
ਅੱਜ ਜਿਵੇਂ ਸੀਈਓ ਸਾਹਿਬ ਦਾ ਹੁਕਮ ਹੋਇਆ ਸੀਗਾ, ਸਵੀਪ ਐਕਟੀਵਿਟੀ ਕੀਤੀ ਗਈ ਹੈ। ਜਿਹੜੇ ਯੰਗ ਵੋਟਰਸ ਨੇ, ਯੂਥ ਚੱਲਿਆ ਬੂਥ ਇੱਕ ਪ੍ਰੋਗਰਾਮ ਕੀਤਾ ਗਿਆ ਹੈ, ਜਿਹਦੇ ਵਿੱਚ ਕਿ ਡੀਸੀ ਆਫਿਸ ਤੋਂ ਆਮ ਖਾਸ ਬਾਗ ਤੱਕ ਵਾਕ ਕੀਤੀ ਜਾ ਰਹੀ ਹੈ। ਨਾਲ ਹੀ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ 1 ਜੂਨ ਨੂੰ VOTING ਹੈਗੀ ਹੈ, ਪੋਲ ਡੇ ਹੈਗਾ, ਤੇ ਜ਼ਰੂਰ ਸਾਰੇ ਜਣੇ ਜਾ ਕੇ ਤੇ ਵੋਟ ਪਾਣ। ਸਵੇਰੇ 7 ਵਜੇ ਤੋਂ 6 ਵਜੇ ਤੱਕ VOTING ਦਾ ਸਮਾਂ ਹੈ।
ਮੇਰਾ ਨਾਮ ਸ਼ਗੁਨ ਗੌਤਮ ਹੈ। ਅੱਜ ਅਸੀਂ ਉਰੇ ਯੂਥ ਚੱਲਿਆ ਬੂਥ ਦੇ ਤਹਿਤ ਇੱਕ ਰੈਲੀ ਕੱਢੀ ਹੈ। ਉਹ ਰੈਲੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਉਰੇ ਆਮ ਖਾਸ ਬਾਗ ਤੱਕ ਹੋਈ ਹੈ। ਇਹ ਰੈਲੀ ਦਾ ਇਹੀ ਮਕਸਦ ਹੈ ਕਿ ਸਾਰੇ ਨੌਜਵਾਨ ਆਪਣੀ ਵੋਟ ਪਾਣ ਅਤੇ ਆਪਣੇ ਮਾਪਿਆਂ ਨੂੰ ਵੀ ਕਹਿਣ। ਧੰਨਵਾਦ।
ਮੇਰਾ ਨਾਮ ਕਾਜਲ ਹੈ। ਅਸੀਂ ਯੂਥ ਚੱਲਿਆ ਬੂਥ ਦੇ ਤਹਿਤ ਵੋਟ ਦੇ ਪ੍ਰਚਾਰ ਲਈ ਅਸੀਂ ਰੈਲੀ ਕੱਢੀ ਆ, ਜਿਹੜੀ ਅਸੀਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਕੇ ਅਸੀਂ ਆਮ ਖਾਸ ਬਾਗ ਤੱਕ ਆਏ ਹਾਂ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਤੁਹਾਡਾ ਵੋਟ ਕਿੰਨਾ ਜ਼ਰੂਰੀ ਆ ਤੇ ਹਰੇਕ ਨੂੰ ਮੋਟੀਵੇਟ ਕਰੀਏ ਕਿ ਜਿਨ੍ਹਾਂ ਦੀ ਵੋਟ ਬਣੀ ਆ, ਉਹ ਆਪਣਾ ਵੋਟ ਦੇਣ। Thank you.